ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਦੋ ਫਰਵਰੀ ਦੋ ਹਜ਼ਾਰ ਪੱਚੀ ਹੈ ਤੇ ਨਾਲ ਦੀ ਨਾਲ ਤੁਸੀਂ ਮੇਰਾ YouTube channel ਹੈ ਫਾਜ਼ਿਲਕਾ ਫਾਰਮਿੰਗ, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤੇ ਕਿਸਾਨ ਵੀਰੋ, ਆਪਣੇ ਕੋਲ ਆ ਦੇਸੀ ਗਾਵਾਂ ਨੇ ਤੇ ਆ ਦੋ ਗਾਵਾਂ ਆਪਣੀਆਂ ਜਿਹੜੀਆਂ ਨਵੀਆਂ ਸੂਈਆਂ ਨੇ ਤੇ ਆ ਥੋੜ੍ਹੀ ਪਹਿਲਾਂ ਦੀ ਗਿਰ ਨਸਲ ਹੈ ਤੇ ਇਹਦਾ ਵੱਛਾ ਵੀ ਗਿਰ ਨਸਲ ਦਾ। ਵੇਖੋ, ਇਹਦੇ ਕੰਨ ਜਿਹੜੇ ਨੇ ਗਿਰ ਨਸਲ ਦੇ ਕਾਫੀ ਵੱਡੇ ਵੱਡੇ ਹੁੰਦੇ ਨੇ। ਤਾਂ ਜਿੰਨਾ ਵੀ ਦੇਸੀ ਗਾਂ ਬਾਰੇ ਤਾਂ ਤੁਸੀਂ ਕਿਸਾਨ ਵੀਰੋ ਜਾਣਦੇ ਹੀ ਹੋ, ਤੇ ਕਿਉਂਕਿ ਇਹਦਾ ਜਿਹੜਾ ਦੁੱਧ ਹੈ ਇਹ ਵਿਟਾਮਿਨ ਏ ਟੂ ਨਾਲ ਭਰਪੂਰ ਹੁੰਦਾ, ਤੇ ਹੋਰ ਕਿਸੇ ਵੀ ਨਸਲ ਦੀ ਜਿਹੜੀ ਕੋਈ ਗਾਂ ਹੈ, ਚਾਹੇ ਉਹ ਅਮਰੀਕਨ ਗਾਂ ਹੈ, ਚਾਹੇ ਐਚ ਐਫ ਜਿਹਨੂੰ ਕਹਿ ਲੈਂਦੇ ਹਾਂ, ਜਾਂ ਜਰਸੀ ਗਾਂ ਹੈ, ਤਾਂ ਉਹਨਾਂ ਦੇ ਦੁੱਧ ਵਿੱਚ ਵਿਟਾਮਿਨ ਏ ਟੂ ਦੀ ਕਿਸਮ ਨਹੀਂ ਹੁੰਦੀ, ਅਤੇ ਜਿਹੜਾ ਸਾਡੀ ਸਿਹਤ ਲਈ ਬਹੁਤ ਚੰਗਾ। ਅਤੇ ਇਜ਼ਰਾਈਲ ਵਰਗੀ ਕੰਟਰੀ, ਸੋਰੀ, ਬ੍ਰਾਜ਼ੀਲ ਵਰਗੀ ਕੰਟਰੀ ਇੱਥੋਂ ਲੱਖਾਂ ਕਰੋੜਾਂ ਗਾਵਾਂ ਸਾਡੇ ਦੇਸ਼ ਵਿੱਚੋਂ ਸ਼ਿਪਮੈਂਟ ਰਾਹੀਂ ਬਾਹਰ ਲੈ ਗਏ, ਔਰ ਉਹਨਾਂ ਦੇਸ਼ਾਂ ਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹ ਦੇਸੀ ਗਾਵਾਂ 'ਤੇ ਟਿਕੀ ਹੋਈ ਹੈ, ਕਿਉਂਕਿ ਉਹਨਾਂ ਨੇ ਦੇਖ ਲਿਆ ਵੀ ਜਿਹੜੀਆਂ ਦੂਜੀਆਂ ਗਾਵਾਂ ਉਹ ਸਾਡੇ ਲਈ ਇੰਨੀਆਂ ਬੈਨੀਫਿਟ ਨਹੀਂ ਹੈ ਅਤੇ ਨਾ ਹੀ ਉਹਨਾਂ ਦਾ ਦੁੱਧ ਹੈ, ਤਾਂ ਉੱਥੇ ਉਹ ਗਾਵਾਂ ਦਾ ਦੁੱਧ ਅਤੇ ਹੋਰ ਵੀ ਪ੍ਰੋਡਕਟ ਬਣਾ ਕੇ ਉਹ ਵੇਚਦੇ ਨੇ। ਸੋ ਜਿਹੜੇ ਵੀ ਮੇਰੇ ਫਾਜ਼ਿਲਕਾ ਵਾਸੀ ਦੇਸੀ ਗਾਵਾਂ ਦਾ ਦੁੱਧ ਇਸ ਤਰ੍ਹਾਂ ਸਾਹੀਵਾਲ ਦਾ ਔਰ ਗਿਰ ਦਾ ਲੈਣਾ ਚਾਹੁੰਦੇ ਨੇ, ਤਾਂ ਮੇਰਾ ਜੋ ਫੋਨ ਨੰਬਰ ਹੈ ਉਹ seven nine eight six two five seven four double nine 'ਤੇ ਉਹ ਸੰਪਰਕ ਕਰ ਸਕਦੇ ਨੇ, ਅਤੇ ਆਪਣਾ ਪਿੰਡ ਨਾਲ ਹੀ ਵਾਧਾ। ਤਾਂ ਇੱਥੇ ਕੁਛ ਸ਼ਹਿਰ ਦੇ ਵਿੱਚ ਡੇਅਰੀਆਂ ਜਾਂ ਕੁਛ ਇੱਦਾਂ ਦੀਆਂ ਸੰਸਥਾਵਾਂ ਵੀ ਨੇ ਜਿਹੜੀਆਂ ਲਗਭਗ ਪਚਵੰਜਾ ਰੁਪਏ ਕਿੱਲੋ ਦੇ ਹਿਸਾਬ ਨਾਲ ਦੁੱਧ ਅਤੇ ਘਰ ਪਹੁੰਚ ਉਹ ਸੱਠ ਤੱਕ ਕਰਦੀਆਂ ਨੇ, ਅਤੇ ਡੇਲੀ ਦੀ ਉਹਨਾਂ ਦੀ ਪਰਚੀ ਕਟਾਉਣੀ ਪੈਂਦੀ ਹੈ। ਤਾਂ ਉੱਥੇ ਮੈਂ ਜਾ ਕੇ ਵੇਖਿਆ ਵੀ ਤੁਸੀਂ ਆਪ ਵੀ ਜਾ ਕੇ ਵੇਖ ਸਕਦੇ ਹੋ ਉਹਨਾਂ ਸੰਸ ਉਹਨਾਂ ਡੇਅਰੀਆਂ ਜਾਂ ਸੰਸਥਾਵਾਂ ਦੇ ਵਿੱਚ ਉਹਨਾਂ ਨੇ ਨਾਲ ਐਚ ਐਫ ਗਾਵਾਂ ਰੱਖੀਆਂ ਹੋਈਆਂ ਨੇ, ਜਰਸੀ ਨੇ, ਜਾਂ ਉਹਨਾਂ ਦੇ ਵਿੱਚ ਅੱਧਿਓਂ ਜ਼ਿਆਦੀਆਂ ਐਚ ਐਫ ਜਾਂ ਜਰਸੀ ਨੇ ਅਤੇ ਨਾਲ ਦੋਗਲੀਆਂ ਦੇਸੀ ਗਾਵਾਂ ਵੀ ਕੁਝ ਹੈਗੀਆਂ ਨੇ। ਤਾਂ ਉਹ ਇਸ ਤਰ੍ਹਾਂ ਮਿਕਸ ਕਰਕੇ ਇੱਕ ਦੇਸੀ ਗਾਵਾਂ ਦੇ ਆਧਾਰ 'ਤੇ ਦਾ ਨਾਂ ਲੈ ਕੇ ਸ਼ਹਿਰ ਦੇ ਲੋਕਾਂ ਨਾਲ ਠੱਗੀ ਮਾਰਦੇ ਨੇ, ਔਰ ਸ਼ਹਿਰ ਦੇ ਲੋਕਾਂ ਨੂੰ ਕੁਛ ਕੋਈ ਨਸਲ ਬਾਰੇ ਇੰਨੀ ਪਹਿਚਾਣ ਵੀ ਨਹੀਂ ਹੁੰਦੀ। ਤਾਂ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਜਿਹੜੀ ਦੇਸੀ ਗਾਂ ਹੋਊਗੀ ਉਹਦੀ ਆਹ ਪਹਿਚਾਣ ਹੋਊਗੀ, ਜਿਸ ਤਰ੍ਹਾਂ ਆਹ ਦੇਸੀ ਵਹਿੜ ਹੈ, ਆਹ ਦੇਸੀ ਗਾਂ ਹੈ, ਤੁਸੀਂ ਇਹਨਾਂ ਦਾ ਹੰਪ ਦੇਖ ਸਕਦੇ ਹੋ, ਆਹ ਹੰਪ ਹੁੰਦਾ ਇਹਨਾਂ ਦੇ, ਜਿਸ ਤਰ੍ਹਾਂ ਉਹ ਗਾਂ ਦਾ ਤੁਸੀਂ ਹੰਪ ਦੇਖ ਰਹੇ ਹੋ, ਤਾਂ ਇਹ ਹੰਪ ਇਹਨਾਂ ਦੀ ਨਿਸ਼ਾਨੀ ਹੁੰਦੀ ਹੈ। ਅਤੇ ਇਸ ਤਰ੍ਹਾਂ ਦੇ ਇਹਨਾਂ ਦੇ ਬੱਚਿਆਂ ਦੇ ਕਰੈਕਟਰ ਹੁੰਦੇ ਨੇ, ਤੁਸੀਂ ਵੇਖ ਸਕਦੇ ਹੋ ਇਹਨਾਂ ਦੇ ਕੰਨ। ਅਤੇ ਸੋ ਤੁਸੀਂ ਜਿਹੜਾ ਸਹੀ ਦੁੱਧ ਲੈਣ ਦਾ ਸਾਨੂੰ ਗਾ- ਦੇਸੀ ਗਾਂ ਦਾ ਲੈਣ ਦਾ ਤਾਂ ਹੀ ਫਾਇਦਾ ਜੇ ਨਸਲ ਸਹੀ ਹੋਵੇ, ਅਤੇ ਜੇ ਅਸੀਂ ਦੋਗਲੀਆਂ ਦਾ ਪੀਣਾ ਤਾਂ ਫਿਰ ਉਹਦੇ ਨਾਲ ਤਾਂ ਸਾਨੂੰ ਫਿਰ ਮੱਝ ਦਾ ਪੀਤਾ ਚੰਗਾ, ਕਿਉਂਕਿ ਕੁਛ ਹਾਰਟ ਪੇਸ਼ੈਂਟ ਹੁੰਦੇ ਨੇ ਜਾਂ ਕੋਈ ਹੋਰ ਤਰ੍ਹਾਂ ਦੀ ਲੋੜ ਹੁੰਦੀ ਹੈ, ਤਾਂ ਉਹਦੇ 'ਚ ਸਾਨੂੰ ਦੇਸੀ ਗਾਂ ਦਾ ਦੁੱਧ ਕਿਉਂਕਿ ਹੌਲਾ ਹੁੰਦਾ, ਬੱਚਿਆਂ ਲਈ ਵੀ ਇਹ ਚੰਗਾ ਹੁੰਦਾ ਅਤੇ ਨਵ ਜੰਮੇ ਬੱਚਿਆਂ ਦੇ ਲਈ, ਅਤੇ ਬਾਕੀ ਸਾਡੀ ਮਨੁੱਖੀ ਸਿਹਤ ਦੇ ਲਈ ਜਾਂ ਜਿਨ੍ਹਾਂ ਦਾ ਸਾਡਾ ਫਿਜ਼ੀਕਲ ਵਰਕਆਊਟ ਨਹੀਂ, ਉਹ 'ਤੇ ਦੇਸੀ ਗਾਂ ਦਾ ਦੁੱਧ ਬਹੁਤ ਲਾਹੇਵੰਦ ਹੈ। ਅਤੇ ਆਪਣੇ ਕੋਲ ਤੁਹਾਨੂੰ ਇਹ ਦੁੱਧ ਔਰ ਘਿਓ ਜਿਹੜਾ ਇਹ ਦੋਨੋਂ ਹੀ ਅਵੇਲੇਬਲ ਮਿਲਣਗੇ। ਅਤੇ ਮੇਰਾ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿਉਂਕਿ ਆਪਣਾ ਆ ਇੰਨਾ ਕੁ ਸ਼ੈੱਡ ਹੈ ਅਤੇ ਇਹਦੇ 'ਚ ਤੁਹਾਨੂੰ ਆਪਾਂ ਇਹ ਵਿਖਾਉਣਾ ਸੀ ਵੀ ਆਪਣੇ ਕੋਲ ਸਾਰੀਆਂ ਦੇਸੀ ਗਾਵਾਂ ਨੇ। ਸੋ ਤੁਸੀਂ ਜਿਨ੍ਹਾਂ ਨੇ ਵੀ ਦੇਸੀ ਗਾਵਾਂ ਦਾ ਕੋਈ ਦੁੱਧ ਲੈਣਾ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਬਾਕੀ ਦੇਸੀ ਗਾਂ ਦੇ ਦੁੱਧ ਵਿੱਚ ਕੀ ਖਾਸੀਅਤ ਹੈ, ਇਹ ਰਜੀਵ ਦੀਕਸ਼ਿਤ ਜੀ ਦੀ ਤੁਸੀਂ ਵੀਡੀਓ ਵਿੱਚ ਜਾ ਕੇ ਉਹਨਾਂ ਦਾ ਦੇਖ ਸਕਦੇ ਹੋ, ਅਤੇ ਉਹਨਾਂ ਨੇ ਜਰਸੀ ਅਤੇ ਐਚ ਐਫ ਗਾਵਾਂ ਦੇ ਦੁੱਧ ਦੇ ਨੁਕਸਾਨ ਬਾਰੇ ਦੱਸਿਆ ਵੀ ਇਹ ਨਸਲ ਜਿਹੜੀ ਹੈ ਕਿਸ ਤਰ੍ਹਾਂ ਤਿਆਰ ਹੋਈ ਹੈ। ਤਾਂ ਉੱਥੇ ਤੁਸੀਂ ਜਾ ਕੇ YouTube 'ਤੇ, ਮੇਰੀਆਂ ਇਕੱਲੀਆਂ ਗੱਲਾਂ 'ਤੇ ਵਿਸ਼ਵਾਸ ਨਾ ਕਰੋ ਅਤੇ YouTube 'ਤੇ ਜਾ ਕੇ ਤੁਸੀਂ ਜਾ ਕੇ ਵੇਖ ਸਕਦੇ ਹੋ। ਅਤੇ ਜੇਕਰ ਕਿਸੇ ਨੂੰ ਦੇਸੀ ਗਾਵਾਂ ਦਾ ਕੋਈ ਪਿਸ਼ਾਬ ਵੀ ਚਾਹੀਦਾ ਹੋਵੇ, ਜਿਸ ਤਰ੍ਹਾਂ ਵੈੜ ਆਪਣੇ ਕੋਲ ਨਵੀਂ ਹੈ, ਆਹ ਇੱਕ ਨਵੀਂ ਵੱਛੀ ਹੈ, ਤਾਂ ਉਹ ਵੀ ਆਪਾਂ ਨੂੰ ਆਪਣੇ ਕੋਲ ਤੁਹਾਡੇ ਨੂੰ ਮਿਲ ਜਾਏਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਨਾਲ ਦੇ ਨਾਲ ਮੈਂ ਇਹ ਵੀ ਗੱਲ ਕਹਿਣਾ ਚਾਹਾਂਗਾ ਵੀ ਕੁਛ ਕੁਛ ਡੇਅਰੀਆਂ ਜਾਂ ਕੁਛ ਸੰਸਥਾਵਾਂ ਜਿਹੜੀਆਂ ਇੱਥੇ ਲੋਕਲ ਨੇ, ਉਹ ਗਊ ਮੂਤਰ ਦੇ ਨਾਂ 'ਤੇ ਜਰਸੀ ਅਤੇ ਅਮਰੀਕਨਾਂ ਦੇ ਮਿਕਸ ਗਾਵਾਂ ਦਾ ਹੀ ਲੋ ਉਹ ਦੇਈ ਜਾਂਦੀਆਂ ਨੇ, ਤਾਂ ਉਹ ਬਿਲਕੁਲ ਸਹੀ ਨਹੀਂ ਹੈਗਾ। ਤਾਂ ਜਿਹੜਾ ਯੂਰੀਨ ਜੇਕਰ ਕਿਸੇ ਨੂੰ ਚਾਹੀਦਾ ਹੋਵੇ ਤਾਂ ਆਪਣੇ ਕੋਲ ਦੇਸੀ ਗਾਵਾਂ ਦਾ ਪਿਸ਼ਾਬ, ਜੇ ਜਿਸ ਤਰ੍ਹਾਂ ਆਹ ਵੱਛੀ ਹੈ ਅਤੇ ਆਹ ਇੱਕ ਵੈੜ ਹੈ, ਇਹ ਸੂਈ ਹੋਈ ਨਹੀਂ ਅਜੇ, ਤਾਂ ਇਹਨਾਂ ਦਾ ਆਪਾਂ ਤੁਹਾਨੂੰ ਦੇ ਸਕਦੇ ਹਾਂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਘਰੇ ਪਹੁੰਚ ਕਰੀ ਕੀਤਾ ਜਾਵੇ ਦੁੱਧ।
ਅਤੇ ਨਾਲ ਦੀ ਨਾਲ ਆਪਾਂ ਇਹ ਵੀ ਕਹਿਣਾ ਚਾਹਾਂਗੇ, ਜੇਕਰ ਕੋਈ ਘਰੇ ਕਹਿੰਦਾ ਤਾਂ ਆਪਾਂ ਉਹਦੇ ਘਰ ਵੀ ਦੁੱਧ ਪਹੁੰਚ ਕਰ ਦਿਆਂਗੇ ਅਤੇ ਉਹਦਾ ਤੁਹਾਨੂੰ ਐਕਸਟਰਾ ਜੋ ਉਹ ਖਰਚਾ ਦੇਣਾ ਪਵੇਗਾ। ਅਤੇ ਆਪਾਂ ਜੋ ਸ਼ਹਿਰ 'ਚ ਸੰਸਥਾਵਾਂ ਦੇ ਰਹੀਆਂ ਨੇ ਜਾਂ ਕੁਝ ਡੇਅਰੀਆਂ ਦੇ ਰਹੀਆਂ ਨੇ, ਉਸ ਤੋਂ ਵੱਧ ਆਪਾਂ ਨਹੀਂ ਲਾਵਾਂਗੇ। ਪਚਵੰਜਾ ਰੁਪਏ ਕਿੱਲੋ ਦੁੱਧ ਜੇ ਕੋਈ ਘਰੋਂ ਲੈ ਕੇ ਜਾਊਗਾ ਅਤੇ ਘਰ ਤੱਕ ਪਹੁੰਚ ਆਪਾਂ ਸੱਠ ਰੁਪਏ ਕਰ ਦਿਆਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।